ਕੰਵਰ ਗਰੇਵਾਲ ਇੱਕ ਅਜਿਹਾ ਕਲਾਕਾਰ ਹੈ ਜਿਸ ਨੇ ਅੱਤ ਦੀ ਗਰੀਬੀ ਵੇਖੀ ਹੈ। ਇੱਕ ਟਾਈਮ ਸੀ ਜਦੋਂ ਕੰਵਰ ਗਰੇਵਾਲ ਦਾ ਜੱਦੀ ਘਰ ਤੱਕ ਵਿਕ ਗਿਆ ਸੀ। ਕੰਵਰ ਗਰੇਵਾਲ ਦੀ ਮਾਂ ਨੂੰ ਕੈਂਸਰ ਜਿਹੀ ਭਿਆਨਕ ਬਿਮਾਰੀ ਹੋ ਗਈ ਸੀ। ਕਿਵੇਂ ਇੱਕ ਇੱਕ ਕਰਕੇ ਸਾਰੀ ਜ਼ਮੀਨ ਕੰਵਰ ਗਰੇਵਾਲ ਦੇ ਪਿਤਾ ਨੇ ਵੇਚ ਦਿੱਤੀ ਸੀ ਤੇ ਉਸ ਤੋਂ ਬਾਅਦ ਕਿਵੇਂ ਕੰਵਰ ਗਰੇਵਾਲ ਦੀ ਜਿਹੜੀ ਮੁਲਾਕਾਤ ਰਾਜਵੀਰ ਜਵੰਦੇ ਦੇ ਨਾਲ ਹੋਈ, ਕਿਵੇਂ ਗੂੜੇ ਮਿੱਤਰ ਬਣੇ, ਤਾਂ ਇਹ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਕੰਵਰ ਗਰੇਵਾਲ ਦਾ ਜਨਮ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ। ਕੰਵਰ ਗਰੇਵਾਲ ਤੋਂ ਇਲਾਵਾ ਉਹਨਾਂ ਦੀ ਇੱਕ ਭੈਣ ਵੀ ਆ। ਦੋਵੇਂ ਭੈਣ ਭਰਾ ਇਕੱਠੇ ਪੜ੍ਹਦੇ ਹੁੰਦੇ ਸੀਗੇ। ਕੰਵਰ ਗਰੇਵਾਲ ਦੇ ਪਿਤਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਨਾਮ ਬੇਅੰਤ ਸਿੰਘ ਆ ਤੇ ਉਹਨਾਂ ਦੀ ਮਾਤਾ ਦਾ ਨਾਮ ਮਨਜੀਤ ਕੌਰ ਹੈ। ਕੰਵਰ ਗਰੇਵਾਲ ਦੇ ਪਿਤਾ ਸੱਤ ਭਰਾ ਸੀਗੇ, ਜਿਨ੍ਹਾਂ ਦੇ ਹਿੱਸੇ ਪੈਂਤੀ ਕਿੱਲੇ ਜ਼ਮੀਨ ਆਉਂਦੀ ਸੀ, ਪਰ ਹੌਲੀ-ਹੌਲੀ ਕਰਕੇ ਸਾਰੇ ਹੀ ਜਿਹੜੇ ਵੱਖਰੇ ਹੋ ਗਏ ਤੇ ਕੰਵਰ ਗਰੇਵਾਲ ਦਾ ਟੱਬਰ ਪਿੰਡ ਦੇ ਵਿੱਚ ਇਕੱਲਾ ਰਹਿ ਗਿਆ। ਇੱਕ ਅਜਿਹਾ ਟਾਈਮ ਆਇਆ ਜਦੋਂ ਕੰਵਰ ਗਰੇਵਾਲ ਦੀ ਭੈਣ ਦਾ ਵਿਆਹ ਕਰਨਾ ਸੀ ਤਾਂ ਉਦੋਂ ਕੰਵਰ ਗਰੇਵਾਲ ਦੇ ਪਿਤਾ ਨੂੰ ਜ਼ਮੀਨ ਵੇਚਣੀ ਪਈ। ਬਾਅਦ ਦੇ ਵਿੱਚ ਕੰਵਰ ਗਰੇਵਾਲ ਦੀ ਮਾਤਾ ਮਨਜੀਤ ਕੌਰ ਨੂੰ ਜਿਹੜਾ ਕੈਂਸਰ ਜਿਹੀ ਭਿਆਨਕ ਬਿਮਾਰੀ ਹੋ ਗਈ। ਅੱਧੇ ਪੈਸੇ ਜਿਹੜੇ ਕੰਵਰ ਗਰੇਵਾਲ ਦੇ ਉਧਰ ਲਾਗੇ, ਜ਼ਮੀਨ ਫੇਰ ਵੇਚਣੀ ਪਈ। ਤੇ ਉਸ ਤੋਂ ਬਾਅਦ ਦੋਸਤੋ ਜੋ ਵੀ ਕੰਮ ਉਹਨਾਂ ਦੇ ਪਿਤਾ ਕਰਦੇ ਤਾਂ ਉਹ ਹੌਲੀ-ਹੌਲੀ ਕਰਕੇ ਸਾਰੇ ਕੰਮ ਫਲੌਪ ਹੋ ਗਏ। ਨੌਬਤ ਇੰਨੀ ਆ ਗਈ ਕਿ ਕੰਵਰ ਗਰੇਵਾਲ ਦੇ ਪਿਤਾ ਨੂੰ ਆਪਣਾ ਜੱਦੀ ਘਰ ਵੇਚਣਾ ਪਿਆ ਤੇ ਇੱਕ ਡੰਗਰਾਂ ਦਾ ਵਾੜਾ ਸੀ, ਉੱਥੇ ਜਿਹੜਾ ਆਪਣਾ ਦੋ ਕਮਰਿਆਂ ਦਾ ਘਰ ਬਣਾਇਆ। ਫਿਰ ਦੋਸਤੋ ਕੰਵਰ ਗਰੇਵਾਲ ਨੂੰ ਜਿਹੜਾ ਗਾਇਕੀ ਦਾ ਸ਼ੌਂਕ ਪਿਆ। ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੰਵਰ ਗਰੇਵਾਲ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦਾਖਲਾ ਲਿਆ। ਉਸ ਟਾਈਮ ਕੰਵਰ ਗਰੇਵਾਲ ਦੇ ਘਰ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਸੀ। ਕੰਵਰ ਉਸ ਵੇਲੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣ ਤੇ ਆਪਣਾ ਖਰਚਾ ਚਲਾਉਣ ਲਈ ਦਸ ਹਜ਼ਾਰ ਰੁਪਇਆ ਆਪਣੇ ਤਾਏ ਤੋਂ ਫੜ ਕੇ ਲੈ ਕੇ ਗਿਆ ਸੀ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੰਵਰ ਗਰੇਵਾਲ ਜਿਹੜਾ ਗ੍ਰੈਜੂਏਸ਼ਨ ਕਰ ਰਿਹਾ ਸੀ ਤੇ ਨਾਲ ਮਿਊਜ਼ਿਕ ਦੀ ਤਿਆਰੀ ਕਰ ਰਿਹਾ ਸੀ। ਉੱਥੇ ਹੀ ਕੰਵਰ ਗਰੇਵਾਲ ਦੀ ਜਿਹੜੀ ਦੋਸਤੀ ਆ ਉਹ ਰਾਜਵੀਰ ਜਵੰਦਾ, ਕੁਲਵਿੰਦਰ ਬਿੱਲਾ ਤੇ ਹੋਰ ਕਈ ਪੰਜਾਬੀ ਸਿੰਗਰਾਂ ਦੇ ਨਾਲ ਹੋਈ, ਜਿਹੜੇ ਸਾਰੇ ਇੱਕੋ ਬੈਚ ਦੇ ਵਿੱਚ ਸੀ ਤੇ ਥੀਏਟਰ ਦੀ ਇਕੱਠੇ ਹੀ ਪੜ੍ਹਾਈ ਕਰਦੇ ਸੀਗੇ। ਕੰਵਰ ਗਰੇਵਾਲ, ਰਾਜਵੀਰ ਜਵੰਦਾ, ਕੁਲਵਿੰਦਰ ਬਿੱਲਾ ਹਮੇਸ਼ਾ ਹੀ ਯੂਨੀਵਰਸਿਟੀ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਤਾਂ ਉੱਥੇ ਕੋਈ ਨਾ ਕੋਈ ਗਾਣਾ ਜ਼ਰੂਰ ਗਾਉਂਦੇ ਤੇ ਕਈ ਨਾਟਕ ਹੁੰਦੇ, ਉਹਨਾਂ ਦੇ ਵਿੱਚ ਹਿੱਸਾ ਵੀ ਲੈਂਦੇ। ਹੌਲੀ ਹੌਲੀ ਜਿਹੜਾ ਕੰਵਰ ਗਰੇਵਾਲ ਦਾ ਟਾਈਮ ਬਦਲਿਆ ਤੇ ਦੁਬਾਰਾ ਫਿਰ ਜਿਹੜਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਇਆ ਤੇ ਉਸ ਤੋਂ ਬਾਅਦ ਦੋਸਤੋ ਗੀਤ ਰਿਕਾਰਡ ਕਰਾਇਆ, ਜਿਨ੍ਹਾਂ ਨੂੰ ਤੂੰ ਦੇਖਦਾ ਉਹ ਕੋਈ ਹੋਰ ਹੀ ਅੱਖਾਂ ਨੇ। ਇਹ ਗੀਤ ਇੰਨਾ ਜ਼ਿਆਦਾ ਮਕਬੂਲ ਹੋਇਆ ਜਿਸ ਨੇ ਕੰਵਰ ਗਰੇਵਾਲ ਦੀ ਜਾਣ ਪਛਾਣ ਸਾਰੇ ਵਧਾ ਦਿੱਤੀ। ਉਸ ਤੋਂ ਬਾਅਦ ਤਾਂ ਦੋਸਤੋ ਕੰਵਰ ਗਰੇਵਾਲ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਕੰਵਰ ਗਰੇਵਾਲ ਨੇ ਬਹੁਤ ਸਾਰੇ ਗੀਤ ਗਾਏ ਨੇ। ਛੱਲੇ ਦੀ ਗੱਲ ਕਰੀਏ ਆ, ਮਸਤ ਬਣਾ ਦੇਣਗੇ ਬੀਬਾ ਤੇ ਹੋਰ ਬੜੇ ਗੀਤ ਹਾਲਾਤਾਂ ਤੇ ਗਾਏ ਨੇ ਜੋ ਕਿ ਬਹੁਤ ਜ਼ਿਆਦਾ ਹਿੱਟ ਰਹੇ ਨੇ। ਕੰਵਰ ਗਰੇਵਾਲ ਜਦੋਂ ਕੋਲ ਚੰਗਾ ਪੈਸਾ ਆ ਗਿਆ ਤਾਂ ਉਸਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਨੂੰ ਸੱਤ ਕਿੱਲੇ ਜ਼ਮੀਨ ਦੇ ਲੈ ਕੇ ਦਿੱਤੇ ਤੇ ਉਸ ਤੋਂ ਬਾਅਦ ਬਾਪੂ ਨੇ ਇੱਕ ਵਾਰ ਫੇਰ ਕਿਹਾ ਕੰਵਰ ਨੂੰ ਕਿ ਹੋਰ ਜ਼ਮੀਨ ਲਵਾਂਗੇ ਆਪਾਂ, ਪਰ ਕੰਵਰ ਗਰੇਵਾਲ ਨੇ ਕਿਹਾ ਕਿ ਮੈਂ ਇਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਲੈਣੀ, ਆਪਾਂ ਸਿਰਫ ਜ਼ਮੀਨ ਬਣਾਉਂਦੇ ਹੀ ਨਾ ਮਰ ਜਾਈਏ, ਆਪਾਂ ਉਸ ਪਰਮਾਤਮਾ ਦੇ ਦਾਇਰੇ ਦੇ ਵਿੱਚ ਰਹਿ ਕੇ ਜ਼ਿੰਦਗੀ ਜਿਉਣੀ ਆ।
ਤੇ ਵੱਧ ਤੋਂ ਵੱਧ ਪੁੰਨ ਦਾਨ ਵੀ ਕਰਨਾ। ਦੱਸ ਦਈਏ, ਹੁਣ ਤੱਕ ਕੰਵਰ ਗਰੇਵਾਲ ਨੇ ਪੰਦਰਾਂ ਸੌ ਤੋਂ ਵੱਧ ਅਖਾੜਾ ਲਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਿਕਾਰਡ ਹੈ। ਪਰ ਦੋਸਤੋ, ਸਿਰਫ ਤੇ ਸਿਰਫ ਸੱਤ ਕਿੱਲੇ ਹੀ ਬਣਾਏ ਨੇ। ਕੰਵਰ ਗਰੇਵਾਲ ਨੇ ਕਿਹਾ ਕਿ ਉਸਨੇ ਕਿਤੇ ਵੀ ਕੈਨੇਡਾ ਜਾਂ ਮੋਹਾਲੀ ਦੇ ਵਿੱਚ ਕੋਈ ਏਅਰਪੋਰਟ ਦੇ ਲਾਗੇ ਕੋਈ ਪ੍ਰਾਪਰਟੀ ਨਹੀਂ ਬਣਾਈ, ਬਸ ਸਿਰਫ ਆਪਣੇ ਰਹਿਣ ਵਾਸਤੇ ਇੱਕ ਚੰਗਾ ਘਰ ਬਣਾਇਆ, ਜੋ ਕਿ ਉਹਨਾਂ ਦਾ ਸੁਪਨਾ ਸੀਗਾ। ਕੰਵਰ ਗਰੇਵਾਲ ਜਿੰਨਾ ਕਮਾਲ ਦਾ ਸਿੰਗਰ ਹੈ, ਓਨਾ ਹੀ ਚੰਗਾ ਇਨਸਾਨ ਆ। ਕੰਵਰ ਗਰੇਵਾਲ ਬੇਸ਼ੱਕ ਆਪਾਂ ਹੜ੍ਹਾਂ ਦੀ ਗੱਲ ਕਰੀਏ, ਦਿੱਲੀ ਕਿਸਾਨ ਅੰਦੋਲਨ ਦੀ ਗੱਲ ਕਰੀਏ, ਹਮੇਸ਼ਾ ਪੰਜਾਬੀਆਂ ਲਈ ਅੱਗੇ ਖੜਦਾ। ਤੇ ਦੋਸਤੋ, ਹੁਣ ਜਦੋਂ ਕੰਵਰ ਗਰੇਵਾਲ ਦੇ ਜਿਗਰੀ ਯਾਰ ਰਾਜਵੀਰ ਜਵੰਦਾ ਦੀ ਡੈਥ ਹੋਈ ਤਾਂ ਕੰਵਰ ਗਰੇਵਾਲ ਓਨਾ ਟਾਈਮ ਰਾਜਵੀਰ ਜਵੰਦਾ ਦੇ ਕੋਲ ਰਿਹਾ ਜਿੰਨਾ ਟਾਈਮ ਵੈਂਟੀਲੇਟਰ ਤੇ ਰਾਜ ਜਵੰਦਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਡੈਥ ਹੋਈ ਤਾਂ ਘਰ ਦੇ ਵਿੱਚ ਜਾ ਕੇ ਬਹੁਤ ਜ਼ਿਆਦਾ ਸੇਵਾ ਵੀ ਕੀਤੀ। ਕਈ ਥਾਂ ਤੇ ਕੰਵਰ ਗਰੇਵਾਲ ਨੇ ਜੋੜੇ ਵੀ ਸਾਫ਼ ਕੀਤੇ। ਰਾਜਵੀਰ ਜਵੰਦਾ ਦੇ ਘਰ ਦੇ ਵਿੱਚ ਜਾਂ ਉਹਨਾਂ ਦੇ ਭੋਗ ਤੱਕ ਜਿੰਨਾ ਵੀ ਪ੍ਰਬੰਧ ਹੋਇਆ, ਉਹ ਕੰਵਰ ਗਰੇਵਾਲ ਨੇ ਹੀ ਕੀਤਾ ਸੀ। ਬਾਕੀ ਦੋਸਤੋ, ਤੁਹਾਨੂੰ ਕਿਵੇਂ ਲੱਗਦਾ ਕੰਵਰ ਗਰੇਵਾਲ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।